ਦੇਖੋ, 268 ਪਰਿਵਾਰਾਂ ਨੂੰ ਇਹਦਾ ਲਾਭ ਮਿਲਣ ਜਾ ਰਿਹਾ। ਇਹ ਸੈਂਟਰ ਸਰਕਾਰ ਦੀ ਸਕੀਮ ਹੈ ਪ੍ਰਧਾਨ ਮੰਤਰੀ ਆਵਾਸ ਯੋਜਨਾ, ਜਿਹਦੇ ਵਿੱਚ ਮਕਾਨ ਦੀ ਜਦੋਂ ਨੀਹਾਂ ਭਰ ਕੇ 50,000 ਰੁਪਏ ਦੀ ਕਿਸ਼ਤ ਹੈ, ਫਿਰ ਲੱਖ ਰੁਪਏ ਦੀ ਕਿਸ਼ਤ ਹੈ, ਟੋਟਲ 2.5 ਲੱਖ ਰੁਪਇਆ ਰਿਲੀਜ਼ ਕਰਨਾ। ਤੇ ਪ੍ਰਸ਼ਾਸਨ ਦਾ ਦੇਖੋ ਤੁਸੀਂ ਢਿੱਲਾਪਨ ਲਾ ਲਓ ਜਾਂ ਸਰਕਾਰ ਦਾ ਦਬਾਅ ਲਾ ਲਓ ਵੀ ਜਿੱਥੇ ਆਪਾਂ ਸਕੀਮ ਦਾ ਕੋਈ ਪ੍ਰੋਗਰਾਮ ਕਰ ਰਹੇ ਹਾਂ, ਕੋਈ ਵੀ ਬੈਨਰ ਨਹੀਂ ਲੱਗਿਆ ਪ੍ਰਧਾਨ ਮੰਤਰੀ ਆਵਾਸ ਯੋਜਨਾ ਦਾ। ਸਿਰਫ ਸਰਕਾਰ ਨੂੰ ਆਪਦੀ ਰਾਜਨੀਤੀ ਚਮਕਾਉਣ ਦੀ ਲੱਗੀ ਹੈ। ਹਾਲਾਂਕਿ 80% ਇਹਦੇ 'ਚ ਪੈਸੇ ਕੇਂਦਰ ਸਰਕਾਰ ਨੇ ਭੇਜੇ ਗਏ ਆ ਤੇ ਕਿਸ਼ਤ ਆ ਵੀ ਚੁੱਕੀ ਹੈ। ਤੇ ਸਾਨੂੰ ਤਾਂ ਇਸ ਗੱਲ ਦਾ ਦੁੱਖ ਹੈ ਵੀ ਪਿੱਛੇ ਬੈਨਰ ਜੇ ਲੱਗਿਆ ਹੁੰਦਾ, ਪ੍ਰਧਾਨ ਮੰਤਰੀ ਜੀ ਦੀ ਫੋਟੋ ਲੱਗੀ ਹੁੰਦੀ ਜਾਂ ਆਵਾਸ ਯੋਜਨਾ ਬਾਰੇ ਲਿਖਿਆ ਹੁੰਦਾ ਤੇ ਲੋਕਾਂ ਨੂੰ ਪਤਾ ਲੱਗਦਾ ਵੀ ਕੇਂਦਰ ਸਰਕਾਰ ਲੋਕਾਂ ਤੱਕ ਸਕੀਮਾਂ ਪਹੁੰਚਾ ਰਹੀ ਹੈ। ਚਲੋ ਫਿਰ ਵੀ ਵਧੀਆ, ਅਸੀਂ ਤਾਂ ਵਧਾਈਆਂ ਦਿੰਦੇ ਹਾਂ ਜਿਨ੍ਹਾਂ ਨੂੰ ਲਾਭ ਮਿਲਿਆ। ਤੇ ਗਾਂਹ ਤੋਂ ਅਸੀਂ ਤਾਂ ਪ੍ਰਸ਼ਾਸਨ ਨੂੰ ਰਿਕੁਐਸਟ ਕਰਦੇ ਹਾਂ ਤੇ ਬੇਨਤੀ ਵੀ ਕਰਦੇ ਹਾਂ, ਅਸੀਂ ਆਪਦੇ ਹਾਈ ਕਮਾਂਡ ਅੱਗੇ ਵੀ ਗੱਲ ਰੱਖਾਂਗੇ ਵੀ ਜਦੋਂ ਕੋਈ ਇਹੋ ਜਿਹਾ ਪ੍ਰੋਗਰਾਮ ਹੁੰਦਾ ਵੀ ਬੀਜੇਪੀ ਦੇ ਜੇ ਕਿਸੇ ਆਫੀਸ਼ੀਅਲ ਨੁਮਾਇੰਦਿਆਂ ਨੂੰ ਜਾਂ ਕੋਈ ਐਟਲੀਸਟ ਪਿੱਛੇ ਸਕੀਮ ਦਾ ਬੋਰਡ ਤਾਂ ਲਾਇਆ ਜਾਵੇ ਨਾ ਵੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਥਰੂ ਪੈਸੇ ਆ ਰਹੇ ਆ। ਨਹੀਂ, ਇਹ ਸੈਂਟਰ ਸਰਕਾਰ ਦੀ ਹੈ ਪ੍ਰਧਾਨ ਮੰਤਰੀ ਆਵਾਸ ਯੋਜਨਾ। ਇਹ ਪਿਛਲੇ 8-9 ਸਾਲਾਂ ਤੋਂ ਬੈਨੀਫਿਸ਼ਰੀਆਂ ਨੂੰ ਲਾਭ ਮਿਲ ਰਹੀ ਹੈ। ਪਹਿਲਾਂ ਵੀ ਮਕਾਨਾਂ ਦੇ ਲੋਕਾਂ ਨੂੰ ਪੈਸੇ ਮਿਲੇ ਆ। 80% ਪੈਸੇ ਕੇਂਦਰ ਸਰਕਾਰ ਭੇਜਦੀ ਹੈ, 20% ਪੈਸੇ ਵਿੱਚ ਪੰਜਾਬ ਸਰਕਾਰ ਪਾਉਂਦੀ ਹੈ। ਤੇ ਤੁਸੀਂ ਇਹ ਦੇਖੋ, ਪੰਜਾਬ ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਪਰ ਬ੍ਰਾਂਡਿੰਗ ਦੇਖੋ ਇੱਥੇ ਜਿਹੜੀ ਕੇਂਦਰ ਸਰਕਾਰ 80% ਯੋਗਦਾਨ ਕਰ ਰਹੀ ਹੈ, ਉਹਦਾ ਇੱਥੇ ਨਾਂ ਹੀ ਨਹੀਂ, ਕੋਈ ਬੈਨਰ ਨਹੀਂ ਲੱਗਿਆ ਗਿਆ। ਚਲੋ ਪੰਜਾਬ ਦੇ ਵਿੱਚ ਜਿੰਨੇ ਵੀ ਕੰਮ ਹੋ ਰਹੇ ਹੈ ਜਾਂ ਕੋਈ ਪ੍ਰਧਾਨ ਮੰਤਰੀ ਆਵਾਸ ਯੋਜਨਾ ਜਾਂ ਆਯੁਸ਼ਮਾਨ ਕਾਰਡ ਬਣ ਰਿਹਾ ਲੋਕਾਂ ਦਾ 5 ਲੱਖ ਦਾ, ਲੋਕਾਂ ਨੂੰ ਲਾਭ ਮਿਲਣਾ ਚਾਹੀਦਾ। ਸਾਨੂੰ ਇਸ ਗੱਲ ਦੀ ਖੁਸ਼ੀ ਹੈ ਵੀ ਜਿਨ੍ਹਾਂ ਪਰਿਵਾਰਾਂ ਨੂੰ ਲਾਭ ਮਿਲ ਰਿਹਾ, ਜੇ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ, ਜੇ ਕਿਸੇ ਨੂੰ ਕੋਈ ਸਕੀਮ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ, ਉਹ ਸਾਨੂੰ ਮਿਲ ਸਕਦਾ, ਸਾਡੇ ਨਾਲ ਕੰਟੈਕਟ ਕਰ ਸਕਦਾ। ਚਲੋ ਦੇਖੋ, ਸੈਂਟਰ ਸਰਕਾਰ ਨੇ ਪੂਰੇ ਭਾਰਤ ਨੂੰ ਦੇਖਣਾ ਜੀ, ਉਹਨਾਂ ਨੇ ਤਾਂ ਸਕੀਮ ਦਾ ਲਾਭ ਹਰੇਕ ਦੇ ਘਰ ਤੱਕ ਪਹੁੰਚਾਉਣਾ। ਤੇ ਇੱਥੇ ਪੰਜਾਬ ਸਰਕਾਰ ਨੂੰ ਚਾਹੀਦਾ ਵੀ ਜਦੋਂ 80% ਪੈਸੇ ਆ ਰਹੇ ਆ ਤੇ ਕੇਂਦਰ ਸਰਕਾਰ ਦਾ ਕੋਈ ਬੈਨਰ ਤਾਂ ਲੱਗਿਆ ਹੁੰਦਾ ਨਾ, ਐਟਲੀਸਟ ਅੱਜ ਲੋਕਾਂ ਨੂੰ ਲੈਟਰ ਇਸ਼ੂ ਕੀਤੇ ਆ, ਕੋਈ ਪ੍ਰਧਾਨ ਮੰਤਰੀ ਜੀ ਦਾ ਕੋਈ ਬੋਰਡ ਤਾਂ ਲੱਗਿਆ ਹੁੰਦਾ ਨਾ ਵੀ ਲਿਖਿਆ ਹੁੰਦਾ, ਲੋਕਾਂ ਨੂੰ ਸਕੀਮ ਬਾਰੇ ਵੀ ਪਤਾ ਲੱਗਦਾ, ਨਾਲੇ ਲੋਕਾਂ ਨੂੰ ਪਤਾ ਲੱਗਦਾ ਵੀ ਕੇਂਦਰ ਸਰਕਾਰ ਸਕੀਮ ਡਿਲੀਵਰ ਕਰ ਰਹੀ ਹੈ ਲੋਕਾਂ ਤੱਕ। ਚਲੋ ਫਿਰ ਵੀ ਲੋਕਾਂ ਦੇ ਕੰਮ ਹੋਣੇ ਚਾਹੀਦੇ ਆ, ਸਾਨੂੰ ਇਹ ਕਹਿਣਾ, ਪਰ ਪ੍ਰਸ਼ਾਸਨ ਨੂੰ ਅੱਗੇ ਤੋਂ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ।